ਉਹ ਇੱਕ ਦਿਨ ਮੈਂ ਸੁਣ ਰਿਹਾ ਸੀ ਟੀਵੀ ਤੇ ਕਹਿੰਦੇ ਜੀ ਕੈਪਟਨ ਮਿੰਦਰ ਸਿੰਘ ਜੀ ਦੀ ਬੇਟੀ ਲਾਂਚ ਹੋ ਰਹੀ ਹੈ ਰਾਜਨੀਤੀ 'ਚ ਲਾਂਚ ਹੁੰਦੇ ਹੈ ਲਾਂਚ ਜਿਵੇਂ ਰਾਕਟ ਨਹੀਂ ਲਾਂਚ ਹੁੰਦੇ ਲਾਂਚ ਕਰ ਰਹੇ ਆ ਚੰਦਰਿਆਂ ਲਾਂਚ ਕਰ ਰਹੇ ਆ ਇਹ ਲਾਂਚ ਹੁੰਦੇ ਆ ਤਾਂ ਰਾਜਨੀਤੀ 'ਚ ਬਈ ਇਹਨੂੰ ਲਾਉਣ ਲੱਗਿਆ ਜੀ ਅੱਜ ਇਹਨੂੰ ਰਾਜਨੀਤੀ 'ਚ ਵੀ ਹੈ ਉਹਨੇ ਮੈਂ ਚਲੋ ਸੁਣ ਲਏ ਭਾਸ਼ਣ ਦੇ ਉਹ ਮੈਨੂੰ ਪਤਾ ਸਾਹਮਣੇ ਤਾਂ ਮੇਰੇ ਨਾਲ ਹੀ ਪੰਗਾ ਤਾਂ ਮੇਰੇ ਨਾਲ ਹੀ ਪੈਣਾ ਹੈ ਮੂਰੋ ਸੁਣ ਲੈਣੇ ਮੈਂ ਕਿਹਾ ਪਹਿਲੀਆਂ ਚਾਰ ਲੈਣਾ ਚੀ ਮੈਂ ਕਿਹਾ ਇਹ ਤਾਂ ਗਿਆ ਕੰਮ ਉਹਨੇ ਕਹਿਣਾ ਸੀ ਕਿ ਮੇਰੇ ਪਿਤਾ ਜੀ ਨੇ ਪਟਿਆਲੇ ਦੀ ਵਿਕਾਸ ਤੇ 144 ਕਰੋੜ ਰੁਪਏ ਖਰਚੇ ਉਹਨੇ ਕੀ ਕਿਹਾ ਮੇਰੇ ਫਾਦਰ ਨੇ ਪਟਿਆਲੇ ਦੇ ਵਿਕਾਸ ਤੇ 144 ਕਰੋੜ ਰੁਪਏ ਖਰਚੇ ਮੈਨੂੰ ਪਤਾ ਲੱਗਿਆ ਇਹਨੂੰ 100 ਤਾਂ ਕਹਿਣਾ ਹੁੰਦਾ ਇਹਨੂੰ 44 ਨਹੀਂ ਕਹਿਣਾ ਹੁੰਦਾ ਮੈਂ ਕਿਹਾ ਬੋਲ ਸਰ ਗਿਆ ਬਸ ਆ ਤਾਂ ਹੈ ਕੀ ਕਰੀ ਇਹ 144 ਕਰੋੜ ਵਾਲੇ ਨੇ ਕੀ ਉਮੀਦ ਕਰ ਲਵਾਂਗੇ ਉਹਨਾਂ ਤੋਂ ਕੋਈ ਨੌکریاں ਨਹੀਂ ਕੱਢੀਆਂ ਆ ਹੁਣ ਕਿਵੇਂ ਦੇਈ ਜਾਂਦੇ ਆ ਜੀ ਨੌکریاں ਉਹੀ ਉਹੀ ਖਜ਼ਾਨਾ ਉਹੀ ਸੈਕਟਰੀਏਟ ਹੈ ਉਹੀ ਅਫਸਰ ਨੇ ਹੁਣ ਕਿਵੇਂ ਹੋ ਜਾਂਦਾ ਹੈ ਅੱਜ ਚੈੱਕ ਟੋਡਿ ਗਣੀ 417 ਪਾ ਕੇ 44666 ਜਨਨ ਕਿ ਦੋ ਚੌਕੇ ਤਿੰਨ ਛੀਕੇ 44666 ਨੌਕਰੀ ਅੱਜ ਹੋ ਗਈ ਅੱਜ ਅੱਜ ਮਲਾ ਕੇ ਔਰ ਅਸੀਂ ਹਰ ਰੋਜ਼ ਕਰਦੇ ਹਾਂ ਹੁਣ ਇਹ ਚਾਰ ਦਿਨ ਤਿੰਨ ਦਿਨ ਪਹਿਲਾਂ 300 ਤੋਂ ਕੁਝ ਵੱਧ ਪੁਲਿਸ ਵਾਲੇ ਮੈਂ ਉੱਥੇ ਫਲੋਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇ ਕੇ ਆਇਆ ਹਜੇ ਹੋਰ ਬਹੁਤ ਕਰਨੇ ਨੇ ਅੱਛਾ ਇਹ ਕਿਉਂ ਅਸੀਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਅਸੀਂ ਜਦੋਂ ਹੀ ਸਾਡੇ ਕੋਲ ਕਲੀਅਰ ਹੋ ਜਾਂਦਾ ਡਿਪਾਰਟਮੈਂਟ ਵੱਲੋਂ ਜਾਂ ਹਾਈ ਕੋਰਟ ਦਾ ਕੋਈ ਪੰਗਾ ਹੋਵੇ ਕੋਈ ਪੀਆਈਐਲ ਵਗੈਰਾ ਨਾ ਹੋਵੇ ਜਦੋਂ ਲੀਗਲੀ ਸਾਰਾ ਕੁਝ ਕਲੀਅਰ ਹੋ ਜਾਂਦਾ ਅਸੀਂ ਕਹਿੰਦੇ ਰੱਖ ਲਓ ਫੰਕਸ਼ਨ ਅਸੀਂ ਨਹੀਂ ਚਾਹੁੰਦੇ ਭਾਵੇਂ 400 ਬੰਦੇ ਦਾ ਰੱਖੋ 300 ਰੱਖੋ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਨੌਕਰੀ ਲੇਟ ਹੋ ਜਾਏ ਇਸ ਕਰਕੇ ਕਿਉਂ ਮੁੱਖ ਮੰਤਰੀ ਕੋਲ ਟਾਈਮ ਨਹੀਂ ਹੈਗਾ ਜੀ ਪਹਿਲਾਂ 5ਵੇਂ ਸਾਲ ਕੱਢਦੇ ਸੀਗੇ ਜੀ ਉਹ ਚ ਵੀ ਫਿਰ ਆਪਦੀ ਰੱਖਦੇ ਸੀ ਸਾਰੇ ਸੋ ਇਸ ਕਰਕੇ ਹਾਜੀ ਬਹੁਤ ਹੋਰ ਬਹੁਤ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਜਿਵੇਂ ਹੁਣ ਇੱਥੋਂ ਅਸੀਂ ਤੁਹਾਨੂੰ ਬਿਨਾਂ ਪੈਸਿਆਂ ਤੋਂ ਬਿਨਾਂ ਸਪਾਰਸ਼ ਤੋਂ ਭੇਜ ਰਹੇ ਆਂ ਬਖਵਕ ਕੁਰਸੀਆਂ ਤੇ ਬਿਠਾ ਰਹੇ ਆਂ ਜਦੋਂ ਤੁਸੀਂ ਉੱਥੇ ਜਾ ਕੇ ਕੰਮ ਸ਼ੁਰੂ ਕਰੋਗੇ ਕੱਲ ਨੂੰ ਤਾਂ ਤੁਸੀਂ ਵੀ ਇਹੀ ਸੇਵਾ ਦਿਓ ਕਿ ਲੋਕ ਤੁਹਾਡੇ ਕੋਲ ਜਿਹੜੇ ਆਉਣਗੇ ਕੰਮ ਵਾਸਤੇ ਤੁਸੀਂ ਵੀ ਬਿਨਾਂ ਪੈਸੇ ਤੋਂ ਤੇ ਬਿਨਾਂ ਸਪਾਰਸ਼ ਤੋਂ ਕਿਸੇ ਨੂੰ ਖੋਜ ਕਰਕੇ ਭੇਜ ਦੋਗੇ ਉਹਦਾ ਦੁਨੀਆ 'ਚ ਕ੍ਰਾਂਤੀ 'ਚ ਕੋਈ ਮੁੱਲ ਨਹੀਂ ਹੈਗਾ ਜਿਹੜੀਆਂ ਦੁਆਵਾਂ ਉਹ ਦੇਊਗਾ ਨਾ ਬੰਦਾ ਉਹਦਾ ਦੁਨੀਆ ਦੀ ਕਿਸੇ ਕ੍ਰਾਂਤੀ 'ਚ ਕੋਈ ਮੁੱਲ ਨਹੀਂ ਹੈਗਾ